ਗਿੱਲੇ ਦੇ ਵਿੱਚ ਮਸ਼ੀਨ ਤੁਰਦੀ ਨਹੀਂ, ਜੇ ਤੁਰਦੀ ਆ ਤਾਂ ਮੁੜਦੀ ਨਹੀਂ, ਮੁੜਦੀ ਆ ਤਾਂ ਦਾਣੇ ਨਹੀਂ ਕੱਢਦੀ। ਉਹਦੇ ਕਰਕੇ ਫਿਰ ਹੁਣ ਜਿਹੜਾ 4x4 ਦਾ ਹਨਾ, ਕਹਿ ਦਈਏ ਆਪਾਂ ਪੰਜਾਬ ਦੇ ਵਿੱਚ ਵੀ ਸਾਰੀ ਗੱਲ ਜਿਹੜੀ 4x4 ਦੀ ਕਰਾਂਗੇ ਵੀ 4x4 ਕਿਹੜੀ ਕੰਪਨੀ ਦਾ ਕਾਮਯਾਬ ਆ ਹਨਾ, ਕਿਹੜਾ ਕਾਮਯਾਬ ਆ, ਕਿਹੜੇ ਟਾਇਰਾਂ 'ਚ ਕਿਹੜੀ ਮਸ਼ੀਨ ਨੂੰ ਕਿਵੇਂ ਲੱਗਦਾ, ਕਿੰਨੇ 'ਚ ਲੱਗਦਾ, ਪੂਰਾ ਰਿਵਿਊ ਆ ਜਿਹੜਾ ਆਪਾਂ ਦਿਖਾਉਣਾ ਤੁਹਾਨੂੰ 4x4 ਦੀ ਕੁਆਲਿਟੀ ਹੈ ਨਾ, ਵੀ ਆਪਣੇ ਬਾਈ ਉਹਨੀ ਕਿੱਦਾਂ ਲਾਉਂਦੇ ਆ। ਬਹੁਤ ਵਧੀਆ ਜਾਇਜ਼ ਰੇਟ ਕਹਿ ਦਈਏ ਆਪਾਂ ਹਨਾ, ਰੇਟ ਵੀ ਜਾਇਜ਼, ਸਮਾਨ ਵਧੀਆ ਲੱਗਿਆ ਬਾਈ ਉਹਨਾਂ ਦਾ ਕੰਮ।
ਬਾਈ ਹੁਣਾਂ ਦਾ ਕੰਮ ਬਹੁਤ ਤਸੱਲੀ ਵਾਲਾ ਵੀਰੇ।
ਜੀ।
ਤੁਹਾਡੀ ਵੀਡੀਓ ਵੇਖ ਕੇ SMS ਵਾਲੀ, ਉਦੋਂ ਬਾਈ ਹੁਣਾਂ ਦਾ ਮੈਂ ਨੰਬਰ ਲਿਆ ਸੀਗਾ ਜੀ।
ਹੁਣ ਇਹ ਘਰੇ ਖੜ੍ਹੀ ਕੰਬਾਈਨ ਤੇ 4x4 ਲਾਉਣ ਆਇਆ, ਸ਼ੈੱਡ ਦੇ ਵਿੱਚ ਖੜ੍ਹੀ ਆ ਬਾਈ ਦੇ ਗੁਰਤੇਜ ਦੇ ਕੰਬਾਈਨ।
ਦੀ ਗੱਲ, ਰੇਟ ਬਾਈ ਹੁਣਾਂ ਦਾ ਬਹੁਤ ਜਾਇਜ਼ ਆ। ਹਾਂਜੀ, ਵੱਡੀ ਗੱਲ ਤਾਂ ਇੱਥੇ ਆ ਕੇ ਖੜ੍ਹਦੀ ਹੈ ਜੀ ਰੇਟ ਤੇ ਆਪਣੇ ਫੋਰ ਵੀਲ ਵਾਲਿਆਂ ਦੀ। ਕੰਪਨੀ ਵਾਲੇ ਪੈਸੇ ਬਹੁਤ ਮੰਗੀ ਜਾਂਦੇ ਆ ਜੀ।
ਉਹ ਤਾਂ ਵੀਰੇ ਤੁਹਾਨੂੰ ਪਤਾ ਹੀ ਵੀ ਹੁਣ
ਤੁਸੀਂ ਆਨਲਾਈਨ ਸਾਡੀ ਬੁਕਿੰਗ ਕਰਦੇ ਹੋ, ਜਿੱਥੇ ਤੁਸੀਂ ਕਹਿਣਾ ਜੀ ਉੱਥੇ ਅਸੀਂ ਲਾ ਜਾਂਦੇ ਹਾਂ ਤੁਹਾਡੇ ਨਾਲ।
ਮੰਨ ਲਓ।